ਪੰਜਾਬ ਦੇ ਵਿੱਚ ਕਹਿਰ ਮਚਿਆ ਸੀ। ਹਰਬਾਗ ਵਾਲੇ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਨੇ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵੱਡੇ ਬੰਨ੍ਹ ਬੰਨ੍ਹੇ ਨੇ। ਕਰੋ ਕਿਰਪਾ।
ਸਾਡੀ ਬਣਾਇਆ ਇਹ ਬੰਦੇ ਤੜਕੇ ਦੇ ਲਿਆਂਦੇ ਮੈਂ, ਇਹ ਨਾ ਆਖਣ ਮੇਰੀ ਫੋਟੋ ਨਹੀਂ ਸਾਡੀ ਆਈ। ਇਹ 5 ਵਜੇ ਦੇ ਲਿਆਂਦੇ ਜੀ ਅੱਜ ਮੈਂ।
ਸੰਗਤਾਂ ਆ ਗਈ ਹੈ ਜੀ ਉਧਰੋਂ। ਠੀਕ ਹੈ, ਠੀਕ ਹੈ। ਲੇਟ ਕਾਹਤੋਂ ਹੋ ਗਏ? ਵਾਹਿਗੁਰੂ, ਵਾਹਿਗੁਰੂ। ਕਾਰ ਸੇਵਾ ਗੁਰੂ ਕਾ ਬਾਗ, ਜਿਹੜੇ ਜਪਣਗੇ ਲੱਗਣਗੇ ਦੂਣੇ ਭਾਗ। ਮਾਤਾ ਕਾਹਲੀ ਦੂਰ ਜਾਣਾ ਜਾਂਦਾ। ਲੰਗਰ ਦੀ ਸੇਵਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਸ੍ਰੀ ਦਰਬਾਰ ਸਾਹਿਬ, ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਖਾਂ ਦਾ ਚੱਲ ਰਿਹਾ ਆ।
ਸਾਡੀ ਨਹੀਂ ਤੁਸੀਂ ਲਿਆਉਂਦੇ। ਲਿਆਓ ਓਏ ਜਥੇਦਾਰ ਸਾਹਿਬ।
ਫੋਨ ਵੱਜਣ ਡਿਆ ਪਏ ਜੀ।
ਪੀਟੀਸੀ ਤੇ ਆਉਣੀ ਵੀ ਚਾਹੀਦੀ, ਭਲਾ ਖਾਨੇ 'ਚ ਨਾ ਰੱਖ ਛੱਡੀਂ।
ਕਿਉਂਕਿ ਘੰਟਾ ਡੇਢ ਘੰਟਾ ਇਕੱਠੇ ਇੱਕ ਹੁੰਦਾ ਨਹੀਂ ਤੇ ਬੱਸਾਂ ਤੇ ਜਾਣਾ। 15 15।
ਤਿੰਨ ਗਰੁੱਪ ਕੀਤੇ।
ਹਾਂਜੀ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ?
ਜਸਵੀਰ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਲੁਧਿਆਣੇ ਰਹਿਣ ਵਾਲੇ।
ਲੁਧਿਆਣੇ। ਪਹਿਲੀ ਵਾਰ ਗਏ ਸੀ?
ਹਾਂਜੀ।
ਕਿਸ ਤਰ੍ਹਾਂ ਲੱਗਿਆ ਜੀ ਯਾਤਰਾ?
ਬਹੁਤ ਵਧੀਆ ਲੱਗਿਆ।
ਕਿੱਥੇ ਕਿੱਥੇ ਦਰਸ਼ਨ?
ਸਾਰੇ ਦਰਸ਼ਨ ਕੀਤੇ, ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਲਾਹੌਰ, ਡੇਰਾ ਸਾਹਿਬ, ਬਾਕੀ ਗੁਰਦੁਆਰਿਆਂ ਦੇ ਸਾਰਿਆਂ ਦੇ, ਸਭ ਜਗ੍ਹਾ।
ਕਰਮਾਂ ਵਾਲਾ ਮੰਨਦੇ ਹੋ ਕਿ ਤੁਹਾਨੂੰ ਯਾਤਰਾ ਦਾ?
ਹਾਂਜੀ, ਹਾਂਜੀ। 60-65 ਸਾਲ ਦੇ ਹੋ ਗਏ, ਹੁਣ ਸਾਨੂੰ ਵਾਰੀ ਆਈ ਸਾਡੀ। ਬਾਬੇ ਨੇ ਹੁਣ ਨੰਬਰ ਲਾਇਆ। ਬਹੁਤ ਵਧੀਆ ਰਿਹਾ, ਸਾਰਾ ਕੁਝ ਵਧੀਆ, ਸਿਕਿਉਰਿਟੀ ਬਹੁਤ ਵਧੀਆ ਸੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं सरदार महेशपाल सिंह खालसा दिल्ली से ननकाना साहब की यात्रा से वापस आए हैं। ਅਸੀਂ ਯਾਤਰਾ ਕਰਕੇ ਬਹੁਤ ਖੁਸ਼ ਹਾਂ ਕਿ ਅਸੀਂ ਉਸ ਪਾਵਨ ਭੂਮੀ 'ਤੇ ਮੱਥਾ ਟੇਕ ਕੇ ਆਏ ਜਿੱਥੇ ਗੁਰੂ ਸਾਹਿਬ ਨੇ ਅਵਤਾਰ ਧਾਰਿਆ ਸੀ। ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗਮੰਡਲ ਕਰਿਓ। ਐਸੇ ਧੰਨ ਧੰਨ ਗੁਰੂ ਨਾਨਕ ਦੇਵ ਪਿਤਾ ਜੀ ਮਹਾਰਾਜ ਕੇ ਪਾਵਨ ਅਵਤਾਰ ਭੂਮੀ ਪਰ ਅਸੀਂ ਮੱਥਾ ਟੇਕ ਕੇ ਧੰਨ ਧੰਨ ਹੋ ਗਏ। ਔਰ ਉੱਥੇ ਜੀ ਜੋ ਪਾਕਿਸਤਾਨੀ ਸਿੱਖ ਪ੍ਰੇਮੀ ਹੈ, ਉਹਨਾਂ ਨੇ ਸਾਡੀ ਵਿਰਾਸਤ ਅਜੇ ਤੱਕ ਉੱਦਾਂ ਕੀ ਉੱਦਾਂ ਹੀ ਸੰਭਾਲ ਰੱਖੀ ਹੈ। ਭਾਵੇਂ ਡੇਰਾ ਤੰਬੂ ਸਾਹਿਬ, ਭਾਵੇਂ ਡੇਰਾ ਕਾਜੀ ਦੀ ਸੱਚਾ ਸੌਦਾ, ਮਤਲਬ ਇਮਾਰਤਾਂ ਨੂੰ ਕੋਈ ਛੇੜਛਾੜ ਨਹੀਂ ਕੀਤੀ। ਦਰਖਤ ਅਜੇ ਤੱਕ ਉੱਦਾਂ ਹੀ ਉੱਦਾਂ ਹੀ ਖੜੇ ਹੋਏ ਨਾ। ਇਸ ਨੂੰ ਦੇਖ ਕੇ ਸਾਡੀ ਬੜੀ ਰੂਹ ਖੁਸ਼ ਹੋਈ ਹੈ ਕਿ ਸਾਡੇ ਪਾਸੇ ਤੋਂ ਸਾਰੀ ਜੋ ਵਿਰਾਸਤ ਹੈ ਗੁਰੂ ਸਾਹਿਬ ਕੀ, ਉਹ ਸਾਰੀ ਢਾਹ ਦਿੱਤੀ ਹੈ। ਲੇਕਿਨ ਉਦੋਂ ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕੀਤਾ। ਇਮਾਰਤ ਨਵੀਂ ਬਣਾਈ ਹੈ, ਕੋਈ ਬਾਤ ਨਹੀਂ, ਬੜੇ ਖੁਸ਼ ਹੈ। ਲੇਕਿਨ ਜਿਹੜਾ ਦਰਖਤ ਜਿਸਸੇ ਗੁਰੂ ਸਾਹਿਬ ਕੋ ਨਾਨਕ ਛਾਂ ਕੀਤੀ, ਉਹ ਦਰਖਤ ਵੀ ਅਜੇ ਵੀ ਉਹਨਾਂ ਦਾ ਉਤਨਾ ਹੀ ਹੈ। बहुत विकास किया है जितना वो कर सकते हो कि संगत ਘੱਟ है 30,000 की आबादी में। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਲਖਵਿੰਦਰ ਕੌਰ ਹੈ। ਮੈਂ ਲੌਂਗੋਵਾਲ ਪਿੰਡ ਬਟਾਲੇ ਲਾਗੋਂ ਦੀ ਰਹਿਣ ਵਾਲੀ ਹਾਂ।
ਪਹਿਲੀ ਵਾਰ ਗਏ ਸੀ?
ਪਹਿਲੀ ਵਾਰ ਗਈ ਸੀ।
ਕਿੰਨੀ ਖੁਸ਼ੀ ਹੋਈ?
ਬਹੁਤ ਜ਼ਿਆਦਾ ਖੁਸ਼ੀ ਹੋਈ। ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ, ਲਾਹੌਰ ਸਾਹਿਬ, ਪੰਜਾ ਸਾਹਿਬ ਦਰਸ਼ਨ ਕੀਤੇ, ਸੱਚਾ ਸੌਦਾ, ਜੋ ਵੀ ਸਾਡੇ ਇਤਿਹਾਸਕ ਸਾਰੇ ਗੁਰਦੁਆਰੇ, ਸਾਰਿਆਂ ਦੇ ਦਰਸ਼ਨ ਕੀਤੇ। ਬਹੁਤ ਹੀ ਵਧੀਆ ਤੇ ਉਹਨਾਂ ਨੇ ਸਤਿਕਾਰ ਵੀ ਬਹੁਤ ਕੀਤਾ ਸਾਡੀ ਸੰਗਤ ਦਾ। ਕਹਿਣ ਵਾਲੀ ਗੱਲ ਨਹੀਂ, ਬਹੁਤ ਜ਼ਿਆਦਾ ਕੀਤਾ ਸਤਿਕਾਰ। ਜਿਸ ਦਿਨ ਪਹਿਲੇ ਦਿਨ ਗਏ ਆ, ਉਹਨਾਂ ਨੇ ਚੰਗੇ ਫੁੱਲਾਂ ਦੀ ਵਰਖਾ ਕੀਤੀ ਸਾਡੇ ਉੱਤੇ, ਹਾਰ ਪਾਏ, ਹਰ ਇੱਕ ਨੂੰ ਗੁਲਦਸਤੇ ਫੜਾਏ, ਚਾਹ ਪਾਣੀ, ਲੰਗਰ ਪਾਣੀ ਦੇ ਬਹੁਤ ਪ੍ਰਬੰਧ ਸੀ। ਇੱਧਰ ਵੀ, ਉੱਧਰ ਵੀ, ਸਾਰੇ ਬਹੁਤ ਸਤਿਕਾਰ, ਬਹੁਤ ਮਜ਼ਾ ਆਇਆ। ਪਹਿਲੀ ਵਾਰੀ ਗਏ ਸੀ ਪਰ ਬਹੁਤ ਮਜ਼ਾ ਆਇਆ।
ਇੱਧਰ ਵੀ ਪ੍ਰਬੰਧ ਵਧੀਆ?
ਇੱਧਰ ਵੀ ਬਹੁਤ ਵਧੀਆ। ਹੁਣ ਵੇਖੋ ਇਹਨਾਂ ਨੇ ਆਣ ਕੇ, ਹੁਣ ਉੱਧਰ ਚਾਹ ਦਾ ਹੀ ਸੀ ਇਕੱਲਾ, ਤੇ ਹੁਣ ਇੱਧਰ ਇਹਨਾਂ ਨੇ ਲੰਗਰ ਪ੍ਰਸ਼ਾਦਾ ਬਹੁਤ ਵਧੀਆ ਇਹਨਾਂ ਨੇ ਕੀਤਾ। ਆਪਣਾ ਤਾਂ ਹੈ ਹੀ ਵਧੀਆ ਹੁੰਦਾ ਵਾ, ਪਰ
ਦੂਜੇ ਮੁਲਕ ਜਾ ਕੇ?
ਹਾਂ, ਦੂਜੇ ਮੁਲਕ ਜਾ ਕੇ ਵੀ ਚੰਗਾ ਲੱਗਿਆ ਸਾਨੂੰ, ਬਹੁਤ ਚੰਗਾ ਲੱਗਿਆ। ਸਾਰੀ ਸੰਗਤ ਨੂੰ ਇੱਦਾਂ ਜਿੱਦਾਂ VIP ਖੜਦੇ, ਮੋਦੀ ਜਾ ਰਿਹਾ, ਇਸ ਤਰ੍ਹਾਂ ਸਾਡੇ ਨਾਲ ਉਹਨਾਂ ਦੀ ਸਿਕਿਉਰਿਟੀ ਰਹੀ ਹੈ। ਇੱਕ ਇੱਕ ਬੰਦੇ ਦਾ ਉਹਨਾਂ ਖਿਆਲ ਰੱਖਿਆ, ਇੱਕ ਇੱਕ ਬੰਦੇ ਦਾ ਮਤਲਬ ਉਹਨਾਂ ਨੇ ਰੱਖਿਆ, ਨਿਗਰਾਨੀ ਰੱਖੀ ਆ, ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਆ ਰਿਹਾ। ਖੁੱਲ੍ਹ ਵੀ ਸਾਨੂੰ ਉਹਨੇ ਆਪਣੇ ਟਾਈਮ ਨਾਲ ਹੀ ਦਿੱਤੀ ਥੋੜ੍ਹੀ ਜਿਹੀ ਹਿਸਾਬ ਨਾਲ ਹੀ। ਤੇ ਜਿੰਨਾ ਚਿਰ ਖੁੱਲ੍ਹ ਦਿੱਤੀ ਆ ਉਹਨਾਂ ਨੇ, ਸਿਰਫ ਸਾਨੂੰ ਦਿੱਤੀ ਆ ਇੱਥੇ ਹੁਣ ਲਾਹੌਰ ਸਾਹਿਬ, ਹੋਰ ਕਿਤੇ ਨਹੀਂ ਸਾਨੂੰ ਖੁੱਲ੍ਹ ਦਿੱਤੀ। ਹੋਰ ਸਭ ਗੁਰਦੁਆਰੇ ਦੇ ਅੰਦਰ ਹੀ ਰਹੇ।
ਪਰ ਚਲੋ, ਇਹ ਵੀ ਗੁਰੂ ਸਾਹਿਬ ਦੀ ਬਖਸ਼ਿਸ਼।
ਸਿਕਿਉਰਿਟੀ ਬਹੁਤ ਹੀ ਉਹਨਾਂ ਦੇ ਇੱਦਾਂ ਸੀ ਵੀ ਉਹਨਾਂ ਨੇ ਸਾਰੇ ਰਸਤੇ ਬਲੌਕ ਕਰ ਦੇਣੇ। ਜਦੋਂ ਉਹਨਾਂ ਨੇ ਅਸੀਂ ਜਾਣਾ ਨਾ, ਉਹਨਾਂ ਉਸੇ ਵੇਲੇ ਸਾਰੇ ਰਸਤੇ, ਕੀ ਉਹਨਾਂ ਦੀਆਂ ਗਲੀਆਂ ਤੱਕ ਵੀ ਬਲੌਕ ਬੰਦ ਹੋ ਜਾਣੀਆਂ, ਕੋਈ ਨਹੀਂ ਅੱਗੇ ਜਾਣਾ। ਹਰ ਇੱਕ ਨੇ ਸਾਡਾ ਸਤਿਕਾਰ, ਨਮਸਕਾਰ ਕੀਤੀ ਸਾਨੂੰ, ਬਾਏ ਬਾਏ ਟਾਟਾ ਕੀਤਾ, ਮਤਲਬ ਕੁਛ ਨਹੀਂ, ਮਤਲਬ ਵਧੀਆ ਲੋਕ ਮਾੜੇ ਨਹੀਂ, ਬਹੁਤ ਵਧੀਆ ਲੋਕ ਲੱਗੇ।